ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤੁਹਾਨੂੰ ਤਿੰਨ ਪਸ਼ੂਆਂ ਦੀ ਵੀਡੀਓ ਸਾਂਝੀ ਕਰ ਰਹੇ ਹਾਂ। ਇੱਕ ਤਾਂ ਬਿਲਕੁਲ ਐ ਮੰਨ ਕੇ ਵੀ 20-25 ਮਿੰਟ ਪਹਿਲੇ ਸੂਈ, ਤਾਜ਼ੀ ਸੂਈ ਮੱਝ, ਮੁਰ੍ਹਾ ਨਸਲ ਦੀ, ਬਹੁਤ ਹੀ ਸ਼ੌਕੀਨ ਆ। ਥਣ ਹਵਾਨਾ ਤੁਸੀਂ ਬੈਕ ਸਾਈਡ ਚੈੱਕ ਕਰ ਲਓ, ਧੱਕ ਧੁੱਕ ਪੀਲੇ ਵੀ ਬਹੁਤ ਪਿੱਛੇ ਨੂੰ ਹਨਾ, ਚੰਗੀ ਆ ਮੱਝ। ਬਾਕੀ ਸਿੰਗਾਂ ਸੁੰਗਾਂ ਦੀ ਫੇਸ ਕੁਆਲਿਟੀ ਮੱਝ ਦੀ ਬਹੁਤ ਕੁਆਲਿਟੀ ਚੰਗੀ ਹੈਗੀ। ਬਾਈ ਨੇ ਇੱਕ ਤਾਂ ਇਹ ਮੱਝ ਸੇਲ ਕਰਨੀ ਆ ਤੇ ਇੱਕ ਆਹ ਐੱਚ ਐੱਫ ਨਸਲ ਦੀ ਗੱਭਣ ਵਹਿੜ ਤੇ ਇੱਕ ਤੁਹਾਨੂੰ ਜਰਸੀ ਨਸਲ ਦੀ ਗੱਭਣ ਵਹਿੜ। ਤਿੰਨ ਪਸ਼ੂ ਬਾਈ ਨੇ ਸੇਲ ਕਰਨੇ। ਤਰੀਕ ਨੋਟ ਕਰ ਲਓ, 5 ਤਰੀਕ 7ਵਾਂ ਮਹੀਨਾ 2025। ਤੇ ਆਪਣੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕਿਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501 ਆਪਣਾ ਸੰਪਰਕ ਨੰਬਰ ਬਾਈ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਪੂਰੀ ਗੌਰ ਨਾਲ ਪਹਿਲਾਂ ਵੀਡੀਓ ਦੇਖ ਕੇ ਤਸੱਲੀ ਕਰਕੇ ਫੇਰ ਪਸ਼ੂ ਖਰੀਦਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਈਏ।
ਨਾਮ ਮੇਰਾ ਵਿਜੇ, ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਆ। ਤੇ
ਫੋਨ ਨੰਬਰ ਹੈਗਾ 98882 24013 ਵੀਰੇ।
ਇਹ ਬਾਈ ਦਾ ਸੰਪਰਕ ਨੰਬਰ। ਪਹਿਲਾਂ ਮੱਝ ਤੋਂ ਸਟਾਰਟ ਕਰ ਲਈਏ।
ਹਾਂਜੀ, ਮੱਝ ਤੋਂ ਜੀ।
ਕਿਹੜਾ ਸੂਆ ਸੂੰਦੀ ਵੀਰੇ?
ਇਹ ਦੂਜਾ ਸੂਆ ਸੂਈ ਹੈ ਝੋਟੀ ਵੀਰੇ।
ਦੂਜਾ ਸੂਆ।
ਹਾਂਜੀ, ਹਜੇ ਸਾਰੇ 15 20 ਤੋਂ ਥੱਲੇ ਥੱਲੇ ਮਿੰਟ ਹੀ ਹੋਇਆ, 15 16 17 ਮਿੰਟ ਬਸ ਇੰਨੇ ਕੁ ਹੋਏ ਆ।
ਸੂਈ ਨੂੰ ਕਹਿ ਮਿੰਟ ਹੋ ਗਏ? ਠੀਕ ਹੈ।
ਹਾਂਜੀ,
ਸੂਆ ਦੂਜਾ ਤੇ ਥਣ ਹਵਾਨਾ ਬੜਾ ਚੰਗਾ ਨਾ।
ਬਹੁਤ ਸੋਹਣਾ ਲੇਵਾ ਜੀ। ਸੀਲ ਠੰਡੀ ਗਾਈਆਂ ਵਰਗੀ ਹੈ, ਜਿਵੇਂ ਮਰਜ਼ੀ ਐ।
ਬੈਕ ਸਾਈਡ ਤੋਂ ਇੱਥੋਂ ਤੱਕ ਤੂੰ ਲੈ ਚੈੱਕ ਕਰ ਲਓ।
ਹਾਂਜੀ,
ਦੁੱਧ ਕਿੰਨਾ ਲਗਭਗ ਜੀ?
ਦੁੱਧ ਆਰਾਮਦਾਰੀ ਨਾਲ 12 13 ਕਿਲੋ ਖੁੱਲਾ ਦੇ ਦੂਗੀ ਜੀ ਇਹ। ਠੀਕ ਆ।
12 ਤਾਂ ਨਾਰਮਲ 12 ਕਿਲੋ ਤਾਂ ਐਡੀ ਮੱਝ ਆ, ਉਹਦਾ ਕੋਈ ਫਾਇਦਾ ਨਹੀਂਗਾ।
ਹਾਂਜੀ, ਐਵੇਂ 15 ਕਹਿ ਦਈਏ, 16 ਕਹਿ ਦਈਏ ਹਨਾ। ਪਹਿਲਾਂ ਨੇ 11 ਕਿਲੋ ਦੁੱਧ ਦਿੱਤਾ, ਐਤਕੀ 13 14 ਕਿਲੋ ਦੁੱਧ, 13 ਕਿਲੋ ਖੁੱਲਾ ਦੇ ਦੇਣਾ ਇਹਨੇ ਆਰਾਮਦਾਰੀ ਨਾਲ।
ਠੀਕ ਹੈ। ਲੈ ਬਾਹਰ ਵਾਲੇ ਤੋੜ ਕੇ ਦਿਖਾ ਦੇ ਫਿਰ ਮੱਝ ਨੂੰ ਆਪਾਂ। ਲੈ ਇੱਥੋਂ ਬੈਕ ਸਾਈਡ ਤੋਂ ਮਿੱਤਰੋ ਚੈੱਕ ਕਰ ਲਓ, 20 ਕੁ ਮਿੰਟ ਸੂਈ ਆ।
ਥੋੜੀ ਤੁਹਾਨੂੰ ਪਤਾ ਕਿੱਲਾ ਬਦਲਣ ਕਰਕੇ ਨਾ ਮੈਂ ਸੂਪੀ ਜਲਦੀ।
ਠੀਕ ਹੈ। ਨਹੀਂ ਮੱਝ ਨੇ ਹਜੇ ਹੋਰ ਦਿਨ ਲੈਣੇ ਸੀ ਨਾ।
ਹਾਂ, ਮੈंने ਬਾਨਾ ਸੀ ਕਿ ਉਹ ਮਈਆਂ ਚਵਾਈ ਸੀਗੀ, ਆਪਣੇ ਕੋਲੇ ਗਾਈਆਂ ਕੱਲੀਆਂ ਕੇਰਾਂ ਪਸ਼ੂ ਨਾ ਉੱਪਰਾ ਕਰ ਜਾਂਦੀ ਹੈ।
ਲੈ ਥਾਣਾ ਵਧੀਆ ਮੁੱਠੀ ਚਵਾਈ ਵਾਲਾ ਪੂਰਾ ਸੋਹਣਾ ਲੱਗਿਆ ਵਾਗਾ।
ਹਾਂ, ਚਵਾਈ ਤਾਂ ਗਾਈਆਂ ਵਰਗੀ ਹੈ, ਜਿਹੋ ਜਿਹੀਆਂ ਗਾਈਆਂ ਦੀ ਧਾਰ ਚੋਲੀ ਜਿਹੋ ਜਿਹੀ ਇਹਦੀ ਚੋਲੀ।
ਲੈ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਸ਼ਾਮ ਨੂੰ ਲੱਗਾ ਮਿੱਤਰੋ ਵੀਡੀਓ ਬਣਾ ਰਹੇ ਹੈਗੇ। ਇੱਥੋਂ ਮੱਝ ਦਾ ਲੰਬੀ ਤੋਰ ਲਈ ਭਰਾ ਉਧਰ ਨੂੰ, ਇੱਥੋਂ ਨਿਗਾਹ ਮਾਰੋ ਮੱਝ ਦਾ ਢਾਂਚਾ ਨੂੰ ਚੰਗਾ ਹੈਗਾ, ਸੋਹਣੀ ਆ ਕੁਆਲਿਟੀ ਦੀ। ਬਾਕੀ ਚਮਕ ਦਮਕ ਵੀ ਚੰਗੀ ਆ ਮੱਝ ਦੀ ਹਨਾ ਵੀਰੇ।
ਹਾਂ, ਪਤਲੀ ਹੈ, ਪਤਲੀ ਐ ਨਹੀਂ ਕੋਈ ਮੋਟੇ ਚੰਮ ਦੀ। ਮੈਂ ਦੇਖ ਇੱਥੇ ਖੜਾ ਲਾ ਮੜੀ, ਉਰੇ ਉਰੇ ਕਰਕੇ ਖੜਾ ਲਾ।
ਕੱਟੀਆਂ ਝੋਟਾਂ ਚੋਂ ਪੈਂਦੀ ਹੈਗੀ।
ਹਾਂ, ਝੋਟੀ ਹੈਗੀ, ਕੋਈ ਐ ਨਹੀਂ ਕੋਈ ਲੱਤ ਮਾਰ ਜੂ। ਲੈ ਦੇਖ ਇੱਥੇ ਖੜੀ ਤੇ ਨਹੀਂ ਮੈਂ ਝੋਟੀ ਮਰਵਾ ਲੂ ਐ। ਲੈ ਬੱਚਾ ਉਹ ਖੜਾ, ਝੋਟੀ ਆ ਫਿਰਦੀ ਐ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਲੈ
ਹਾਂ ਇਹ ਵੀ ਗੱਲ ਨਾ, ਮੱਝ ਐ ਮਰੋਂਦੀ ਨਹੀਂ।
ਲੈ ਨਹੀਂ ਮਰਵਾਉਂਦੇ, ਗਾਈਆਂ ਵਰਗੀ ਮੈਂ ਹੈਗੀ।
ਹਾਂ ਲੈ ਮੋੜ ਲਾ ਥੋੜਾ, ਬੱਚੇ ਦਾ ਕਰਦੀ ਉਹਦੇ ਨੂੰ ਜਾਊਗੀ ਕਿ ਆਦਾ ਬੱਚੇ ਕਿ ਨਹੀਂ ਜਾਊਗੀ ਭੱਜ ਕੇ। ਲੈ ਇੱਥੋਂ ਮਿੱਤਰੋ ਮਾਰ ਲਓ ਨਿਗਾਹ, ਚਮਕ ਦਮਕ ਕਈ ਤਾਂ ਤੁਹਾਨੂੰ ਪਹਿਲੀ ਸ਼ਾਇਦ।
ਮੇਰੇ ਹਿਸਾਬ ਨਾਲ 4 ਦਿਨ ਝੋਟੀ ਪਹਿਲਾਂ ਸੂਪੀ।
ਹਾਂ 4 ਕੁ ਦਿਨ ਪਹਿਲਾਂ ਸੁੱਕੀ ਨਾ।
ਹਾਂ, ਜਿਹੜੇ ਹਿਸਾਬ ਨਾਲ ਮੈਂ ਜਿੰਨਾ ਬਾਈਆਂ ਤੋਂ ਲਈ ਸੀ ਉਹਨਾਂ ਨੇ ਦਿਨ ਦੇ ਉਹਨਾਂ ਦੇ ਹਿਸਾਬ ਨਾਲ ਮੈਂ ਸਾਡੇ ਕੋਲੇ ਆ ਕੇ 4-5 ਦਿਨ ਪਹਿਲਾਂ ਸੂਈ ਹੈ ਝੋਟੀ।
ਲੈ ਇੱਥੋਂ ਨਿਗਾਹ ਮਾਰੋ ਮਿੱਤਰ ਨਾ, ਆਰਡਰ ਬਹੁਤ ਸੋਹਣਾ ਯਾਰ ਹਨਾ।
ਠੀਕ ਹੈ, ਕਿਉਂਕਿ ਲੈ ਹਾਂ,
ਥੋੜਾ ਹਨੇਰਾ ਜ਼ਰੂਰ ਹੈ ਬਹੁਤ ਵੀਡੀਓ ਬਣਾਉਣ ਚ ਸਾਨੂੰ। ਤੇ ਫਿਰ ਆਪਾਂ ਇਹਦਾ ਕੀ ਮੁੱਲ ਕਰਦੇ ਹਾਂ ਜਾਇਜ਼ ਮੱਝ ਦਾ?
ਮੁੱਲ ਕਰਦੇ 1.10, 1.5 ਦੀ ਝੋਟੀ ਦੇ ਦਾਂਗੇ ਜੀ।
1.10 ਮੁੱਲ ਕਰਕੇ 1.5 ਦੀ ਮੱਝ ਦੇ ਬਿਲਕੁਲ ਜਾਇਜ਼ ਮੁੱਲ ਹੈ ਨਾ।
ਹਾਂਜੀ, 5 ਦੀ ਝੋਟੀ ਦੇ ਦਾਂਗੇ ਪਰ ਆਰਾਮਦਾਰੀ। ਹਾਂਜੀ,
ਨਹੀਂ ਆਮ ਤਾਂ ਦੇਖਿਆ ਮੈਂ 1.5 1.5 35 35 40 ਹਜ਼ਾਰ 1 ਲੱਖ ਮੰਗੀ ਦੇ ਲੋਕ ਨਾ।
ਝੋਟੀ ਦਾ ਇਹ ਵੀ 1,20,000-25,000 ਵਾਲੀ ਹੈ, ਕੋਈ ਇਹ ਨਹੀਂ ਕੱਚੀ ਸੂਪੀ ਕਰਕੇ ਅਗਲੇ ਨੂੰ ਐ ਲੱਗਦਾ ਪਤਾ ਨਹੀਂ ਵੀ ਲੇਵਾ ਥੋੜਾ ਝੋਟੀ ਦਾ।
ਨਹੀਂ ਲੇਵਾ ਬਹੁਤ ਸੋਹਣਾ, ਕੋਈ ਫਿਰ ਵੀ ਜਿਵੇਂ 4 ਦਿਨ ਪਹਿਲਾਂ ਸੂਈ ਆ ਫਿਰ ਵੀ ਚੰਗੀ ਆ, ਪਸਮਾ ਪੂਰਾ ਸੋਹਣਾ ਹੈਗਾ।
ਹਾਂਜੀ, ਇਹ ਪਸਮਾਪ ਸਮੂਹ ਦੇਖ ਤੂੰ ਕੱਢਿਆ,
ਬਾਕੀ ਤੋਂ
ਉੱਥੇ ਧਾਰਾਂ ਮਾਰੀਆਂ, ਆਪਾਂ ਧਾਰਾਂ ਨਾਲ ਨਿਖੜਾਈ ਲੈ ਉੱਥੋਂ ਆ ਗਏ, ਇੱਥੇ ਆ ਕੇ ਫੇਰ ਬਹਿ ਜਾ ਥੱਲੇ। ਲੈ ਖੜ ਜਾ, ਖੜ ਜਾ ਪੁੱਤ, ਖੜ ਜਾ, ਖੜ ਜਾ, ਹੁਣ ਡਰ ਗਈ।
ਥੋੜਾ ਕਰ ਦੂੰ।
ਲੈ ਫੇਰ ਮਾਰ ਲਾ ਧਾਰਾਂ ਹੀ, ਲੈ।
ਲੈ ਕੋਈ ਚੱਕਰ ਨਹੀਂ ਨਾ। ਗਾਂ ਵਾਲੀ ਗੱਲ ਹੀ ਆ।
ਲੈ।
ਸਹੀ ਆ। ਇੱਕ ਪੰਜ ਦੀ ਮੱਝ ਦੇ ਦਿਆਂਗੇ।
ਇੱਕ ਮੁੱਲ ਇੱਕ 10 ਆ, ਛੋਟ ਛੱਪਾ ਕਰਾਂਗੇ ਜਿਹੜੀ ਗੱਲ ਆ, ਠੀਕ ਆ। ਇੱਕ ਪੰਜ ਦੀ ਦੇਵਾਂਗੇ।
ਇੱਕ ਪੰਜ ਵੀ ਛੋਟ ਛੱਪਾ ਕਰ ਦੇਗਾ?
ਹਾਂ, ਛੋਟ ਛੱਪਾ ਤਾਂ ਕਰਾਂਗੇ। ਛੋਟ ਛੱਪਾ ਦੇ ਨਾ ਵੀ ਕਹਿੰਦੇ ਤਾਂ ਵੀ ਅਗਲਾ ਲੈ ਕੇ ਜਾਂਦਾ ਕਹਿਣ ਨੂੰ ਉਹਨੂੰ ਅਗਲਾ ਤਾਂ ਕੋਈ ਗੱਲ ਬਣ ਜਾਂਦੀ।
ਹਾਂ ਵੀ ਲੈ ਕੇ ਜਾਂਦਾ। ਬੱਚਾ ਚ ਕੀ ਆ ਮਗਰ?
ਮਗਰ ਕੱਟਾ ਜੀ।
ਮਗਰ ਕੱਟਾ ਆ ਗਿਆ ਨਾ।
ਦੇਖਿਆ ਵੀ ਬਾਕੀ ਗੌਰ ਨਾਲ ਜਵਾਕ ਨੇ, ਕੱਟਾ ਕੱਟਾ ਹੀ ਹੈ ਜੀ।
ਕੱਟਾ ਹੀ ਹੈਗਾ। ਠੀਕ ਹੈ। ਤੇ ਅੱਗੇ ਅੱਗੇ ਆਪਣੇ ਕੋਲ 2 ਨੰਬਰ ਤੇ ਐੱਚ ਐੱਫ ਨਸਲ ਦੀ ਵੈੜ।
ਹਾਂਜੀ।
ਕਿਹੜਾ ਸੂਆ ਸੂੰਦੀ ਹੈ, ਕਾਹ ਦਿਨ ਬਾਕੀ ਪਿਆ?
ਦੂਜਾ ਸੂਆ ਸੂੰਦੀ ਹੈ ਜੀ। ਠੀਕ ਹੈ, ਦਿਨ ਇਹਦੇ ਸਾਡੇ ਹਿਸਾਬ ਨਾਲ ਤਾਂ 5-4 ਦਿਨ ਪਏ ਆ, ਹੋ ਸਕਿਆ ਵੀ ਰਾਤ ਬਰਾਤੇ ਸੂ ਵੀ ਸਕਦੀ ਹੈ। ਠੀਕ ਹੈ।
ਪੂਰੇ ਜਿਹੇ ਲੱਛਣ ਦਿਖਾਉਂਦੀ ਹੈਗੀ।
ਹਾਂ।
ਦੁੱਧ ਕਿੰਨਾ ਕੁ ਪਾਉਂਦੀ ਆ?
ਦੁੱਧ ਨੇ ਪਹਿਲਾਂ ਨੇ 20 ਕਿਲੋ ਦਿੱਤਾ।
ਪਹਿਲਾਂ ਨੇ।
ਐਤਕੀ 22-23 ਕਿਲੋ ਦੁੱਧ ਖੁੱਲਾ ਦਊਗੀ।
ਗਰਮੀ 20 ਤੋਂ ਬਾਹਰ ਤਾਂ 20 ਤਾਂ ਮੰਨ ਹੀ ਲਈਏ।
ਬਾਕੀ ਇਹ ਵੀ ਦੇਖ ਤੂੰ, ਸੀਲ ਠੰਡੀਆਂ ਐ ਨਹੀਂ ਕੋਈ ਗੱਬਣਾ ਨਾ। ਇਹ ਦੇਖ, ਇਹਦੀਆਂ ਵੀ ਧਾਰਾਂ ਮਾਰ ਕੇ ਦਿਖਾ ਦਨੇ।
ਗੱਬਣ ਦੀ।
ਲੈ।
ਲੈ, ਮਾਂ ਦੀ ਸ਼ੇਰ ਨੇ ਜਮਾਂ ਤਸੱਲੀ ਕਰਾਤੀ ਤੁਹਾਡੀ। ਗੱਬਣ ਵਹਿੜ ਹੈ, ਗੱਬਣ ਦੇ ਚੀਪਾ ਹੁਣ ਕੱਢ ਕੇ ਦਿਖਾ ਤਾ ਲੈ।
ਲੈ।
ਸਹੀ ਆ।
ਨਲਕੇ ਵਰਗਾ ਚਵਾ ਲੱਗਿਆ ਗਾਂ ਨੂੰ।
ਲੈ ਕਢਾ ਗੇੜਾ ਫਿਰ ਬਾਈ ਇਹਦਾ ਵੀ।
ਤੋਰ ਇਧਰ।
ਦੂਜਾ ਸੂਆ ਬਾਈ ਕਹਿੰਦਾ ਸੂਣ ਵਾਲੀ ਹੈ, ਸੂਣ ਦੇ ਬਾਅਦ 5-4 ਦਿਨ ਇੱਕ
ਥੋੜੀ ਜਿਹੀ ਕਿਸੇ ਨੇ ਨਾ ਸਾਂਭੀ ਨਹੀਂ ਦੱਬ ਕੇ ਗਾਂ, ਥੋੜੀ ਜਿਹੀ ਕਿਤੇ ਭਰ ਜਾਂਦੀ ਗਾਂ।
ਗੱਲ ਹੀ ਹੋਰ ਹੋਣੀ ਸੀ।
ਹਾਂ, ਜਿਹੜੇ ਹਿਸਾਬ ਨਾਲ ਨਸਲ ਬਰੀਡ ਹੈ ਨਾ ਗਾਂ ਦੀ, ਅਸਲ ਇਸ ਗਾਂ ਨੂੰ ਨਾ ਦੁੱਧ ਤੁੰਨ ਤੁੰਨ ਭਰਿਆ ਹੁੰਦਾ ਇਹ ਜੀ, ਆਹ ਚਮਕ ਵਾਲੀ
ਗੱਲ ਆ। ਹਾਂ, ਆਹ ਇਹਦੀ ਬਰੀਡ ਹੁੰਦੀ ਬੈੜ ਦੀ।
ਦੇਖ। ਖੜੀ ਥੋੜੇ ਜਿਹਾ ਹੋਰ ਲੱਗਦੀ, ਉੱਥੇ ਖੜੀ ਦੇਖ ਤੂੰ ਬਾਹਰ।
ਇੱਥੇ ਬਾਹਰ ਆ ਕੇ ਗੱਲ ਹੀ ਹੋਰ ਬਣ ਗਈ, ਅੰਦਰ ਹੁਣ ਹਨੇਰਾ ਆ ਪੈਂਦਾ ਸੀਗਾ। ਲੈ ਇੱਥੋਂ ਖੜਨੀ ਖੁੜਨੀ ਮਿੱਤਰ
ਲੈ ਇਹਦੀ ਵੀ ਇੱਥੇ ਆ ਗਾਂ ਕੀ, ਅਗਲਾ ਕਹਿੰਦਾ ਪਿੱਛੇ ਮਾੜਾ ਮੋਟਰਸਾਈਕਲ ਆ।
ਥਾਣ ਤੋਂ ਹੀ ਮੋਟਾ ਲੱਗਿਆ ਵਾ ਨਾ ਵਧੀਆ।
ਲੈ ਇੱਥੇ ਖੜੀ ਇਹਦੀ ਧਾਰਾਂ ਮਰਵਾ ਦੇਣੇ ਲੈ। ਫੇਰ ਚਾਨਣ ਚ ਅਗਲੇ ਨੂੰ ਕਹਿੰਦਾ ਚਾਨਣ ਚ ਮਾਰ ਲਓ।
ਗੱਬਣ ਵੈੜ ਨੇ ਧਾਰਾਂ ਮਾਰਿਆ ਬਾਈ ਮਿੱਤਰੋ, ਇਹ ਚੈੱਕ ਕਰ ਲਓ ਤੁਸੀਂ। ਠੰਡੇ ਸੀ ਦਾ ਪੂਰਾ ਫੁੱਲ ਆਣਾ।
ਹਾਂ।
ਲੈ ਤੁਹਾਨੂੰ ਇੱਥੋਂ ਫੇਸ
ਗਰਮ ਪਸ਼ੂ ਲੈਣ ਦਾ ਬਾਈ ਆਈਡੀਆ ਕੋਈ ਨਹੀਂ ਯਾਰ।
ਤੇ ਗਾਂ ਤੁਹਾਨੂੰ ਆਪਾਂ ਇੱਧਰੋਂ ਦਿਖਾ ਦਿੰਦੇ ਥੱਲਿਓਂ, ਥਾਣ ਤੁਹਾਨੂੰ ਚੈੱਕ ਕਰ ਲਓ। ਦੁੱਧ ਬਾਈ ਕਹਿੰਦਾ 20 ਤੋਂ ਬਾਹਰ ਬਾਹਰ ਆਰਾਮ ਨਾਲ ਹੀ
ਖੁੱਲਾ 22-23 ਕਿਲੋ ਦੁੱਧ ਦਊਗੀ, ਜੇ ਹੁੰਦੀ ਸਿਆਲਾਂ ਚ ਇਹ 28-29 ਕਿਲੋ ਦੁੱਧ ਗਾਂ ਨੂੰ ਕੋਈ ਬਾਹਲਾ ਨਹੀਂ। ਹਜੇ ਬੈੜ ਸੂੰਦੀ ਨਹੀਂ, ਦੇਖ ਬੈੜ ਦਾ ਲੇਵਾ ਹਾਂ।
ਥੱਲੇ ਭਾਂਡਾ ਲੱਗਿਆ ਵਾ। 20 22 ਦਾ ਨੂੰ ਕੀ ਬਾਹਲਾ ਹੈਗਾ ਨਾੜ ਨੂੰ ਬਾਕੀ ਦੇਖ ਇੱਥੋਂ ਦਿਖਾ ਦੇਣਾ ਤੁਹਾਨੂੰ, ਮੋਟੀ ਲੱਗੀ ਹੈ ਮਿੱਤਰੋ।
ਲੈ ਨਾੜਾਂ ਦੇਖ ਦੁੱਧ ਵਾਲੀਆਂ।
ਬਾਕੀ ਥਣਾਂ ਦੀ ਬਣਤਰ ਚੈੱਕ ਕਰ ਲਓ।
ਬਹੁਤ ਸੋਹਣੀ ਥਣਾਂ ਥੁਣਾਂ ਦੀ, ਥੋੜੀ ਜਿਹੀ ਭਾਲ ਜੀ ਪਾਈ ਫਿਰਦੀ ਹੈ ਨਾ, ਉਹਦੇ ਕਾਰਨ ਲੱਗਦਾ ਥਣ ਪੂਰਾ।
ਤੇ ਇਹਦਾ ਫਿਰ ਆਪਾਂ ਕੀ ਰੇਟ ਲੈ ਲਾਂਗੇ?
ਮੁੱਲ ਇਹਦਾ 75,000 ਹੈ ਜੀ, 70,000 ਦੀ ਬੈੜ ਦੇ ਦਾਂਗੇ ਜੀ।
70 ਚ ਇਹਦਾ ਮਾਨਦਾਨ ਕਰ।
ਹਾਂਜੀ, 70 ਚੋਂ ਮਾਨਦਾਨ ਕਰ
ਬਿਲਕੁਲ ਜਾਇਜ਼ ਰੇਟ ਕਰੀ ਜਾਣਾ ਫਿਰ।
ਬਸ ਜਾਇਜ਼ ਰੇਟ। ਪਤਾ ਕੀ ਹੈ ਬਾਈ, ਰੇਟ ਮੰਗਣ ਨੂੰ ਤਾਂ ਇਹਦਾ 85 ਮੰਗ ਲਾ, ਮੁੜ ਕੇ ਅਗਲਾ ਮੱਥਾ ਮਾਰੀ ਜਾਂਦਾ, ਉਹ ਚੀਜ਼ ਦਾ ਫਾਇਦਾ ਕੀ ਹੈ?
ਪਹਿਲੇ ਰੇਟ ਜਾਇਜ਼ ਕਰੋ।
ਹਾਂ, ਮੁੜ ਕੇ ਅਗਲਾ ਕਹਿੰਦਾ ਬਾਈ ਇੰਨੇ ਲੈ ਲੈ, ਇੰਨੇ ਲੈ ਲੈ। ਜਦੋਂ ਆਹ ਜਾਇਜ਼ ਮੁੱਲ ਅਗਲਾ ਉਹੀ ਬੰਦਾ ਫੋਨ ਲਾਊਗਾ ਜਿਹੜੇ ਨੂੰ ਪਤਾ ਲੱਗ ਗਿਆ ਵੀ ਗਾਂ ਵੀ ਯਾਰ ਇੰਨੇ ਦੀ ਹੈਗੀ ਹੈ।
ਸਹੀ ਹੈ, ਸਹੀ। ਲੈ ਮੱਝ ਤੁਹਾਨੂੰ ਫੇਰ ਨਿਗਾਹ ਮਰਾ ਮਿੱਤਰੋ, ਮੱਝ ਦੀ ਚਮਕ ਦਮਕ ਬੜੀ ਆ ਮੱਝ ਦੀ ਝੋਟੀ ਦੀ ਨਾ।
ਝੋਟੀ ਦੀ ਫੇਰ ਮਾਰ ਕੇ ਦਿਖਾਵਾਂ ਧਾਰਾਂ।
ਬਾ ਪਹਿਲਾਂ ਉਹ ਦਿਖਾਈ ਫਿਰ ਆਪਾਂ।
ਲਿਆ ਗਾਂ ਕੱਢ ਕੇ ਜਰਸੀ ਬਾਹਰ।
ਜਰਸੀ ਵੈੜ ਆਈ ਮਿੱਤਰੋ, ਕਿੰਨੇ ਕੁ ਟਾਈਮ ਦੀ ਕੱਚੀ ਪਈ ਆ?
ਇਹਦੇ ਦਿਨ ਪਏ 10 ਵੀਰੇ, ਦਿਨ ਪੂਰੇ ਹੋਣ ਚ।
5 ਨੂੰ ਵੀਡੀਓ ਬਣਾ ਰਹੇ ਹਾਂ, ਅਜੇ ਦੀ 15 ਤੱਕ ਸੂੰਦੀ ਹੈ।
ਹਾਂ, 15 ਤਰੀਕ ਤੱਕ ਸੂੰਦੀ।
ਸੂਆ ਦੂਜਾ ਸੂ ਕਿ ਤੀਜਾ?
ਸੂਆ ਦੂਜਾ ਜੀ, ਦੂਜਾ, ਪਿਓਰ ਦੂਜਾ ਜਮਾ।
ਠੀਕ ਆ, ਠੀਕ ਆ। ਅੱਜ ਤੋਂ ਥਣ ਹਵਾਨੇ ਮਿੱਤਰੋ, ਬਣਤਰ ਚੈੱਕ ਕਰ ਲਓ, ਸੋਹਣਾ ਗੈਪ ਹੈਗਾ, ਹਾਲਾਂਕਿ 10 ਦੀ ਕੱਚੀ ਪਈ ਆ ਤੇ ਬਾਹਰ ਲੈ ਫੇਰ ਪਤਾ ਲੱਗੂਗਾ ਬਾਹਰ ਦੀ ਕੀ
ਇੱਥੇ ਨਾ ਹਨੇਰਾ ਜਿਹਾ ਪੈਂਦਾ ਕਰਕੇ ਤਾਂਹੀਓ ਬਾਹਰ ਕੱਢੀ ਹੈ।
ਬੰਨ ਬੁੰਨ ਵਾਲੇ ਤਾਂ ਇਹ ਵੀ ਰਿਕਾਰਡ ਤੋੜ ਦੂਗੀ, ਬਹੁਤ ਬਣੂਗੀ ਬੱਚੀ।
ਢਿੱਲ ਢੁੱਲ ਬਹੁਤ ਵੀ ਹੈ ਨਾ।
ਹਾਂ, ਸੀਲ ਠੰਡੀ। ਖੜਾ ਲੈ ਇੱਥੇ ਮੜਾ ਜੇ ਵੀ।
ਰੋਕ ਲਾ।
ਲੈ ਖੜ ਜਾ, ਖੜ ਜਾ, ਲੈ ਜਿਵੇਂ ਮਰਜ਼ੀ ਲੈ। ਇਹ ਲੈ।
ਤਿੰਨਾਂ ਦੀ ਕੰਮ ਇਹ ਜੀ ਹੈ।
ਇਹ ਗੂੰਦ ਹੀ ਹੁੰਦਾ ਇਹਦੇ ਤਾਂ ਹਜੇ।
ਠੀਕ ਹੈ, ਲੈ ਕਮਾਲ। ਇਹ ਦੂਜਾ ਸੂਆ ਸੂੰਦੀ ਆ? ਦੁੱਧ ਕਿੰਨੇ ਕੁ ਦੀ ਮਾਲਕਣ ਹੈ?
ਦੂਜਾ ਸੂਆ ਜੀ। ਦੁੱਧ 13-14 ਕਿਲੋ ਦੁੱਧ ਖੁੱਲਾ ਪਾ ਜੂਗੀ, ਜਿਹੜਾ ਆਪਾਂ ਜਰਸੀਆਂ ਵਾਲਾ ਕਹੀਏ।
ਜਿਵੇਂ ਜਾਇਜ਼ ਆ।
ਹਾਂ।
13-14 ਦੀ ਮਾਲਕਣ ਹੈਗੀ ਆ।
ਹਾਂ, ਆਰਾਮਦਾਰ। ਐਵੇਂ ਕਹਿ ਦਈਏ 20 ਕਿਲੋ ਦਊਗੀ ਵੀ 18 ਦਊਗੀ, ਉਹਦਾ ਫਾਇਦਾ ਕੀ ਹੈ ਹਨਾ?
ਜੇ ਹੁਣ ਆਪਾਂ ਨੂੰ 18 19 ਦੀ ਕਹੀਏ ਧੱਕਾ ਹੋ ਜੂ ਉਹਦਾ। ਹਾਂ, ਨਹੀਂ ਇਹ ਗੱਲ
ਜਾਣੀ ਕਿ 13-14 ਕਿਲੋ ਦੁੱਧ ਇਹਨੇ ਗਾਂ ਨੇ ਖੁੱਲਾ ਦੇ ਦੇਣਾ।
ਲੈ ਮਿੱਤਰੋ, ਬਾਈ ਦੀਆਂ ਗੱਲਾਂ ਜਮਾਂ ਜਾਇਜ਼ ਹੈਗੀਆਂ ਤੇ ਅੱਗੇ ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਜਦੋਂ ਪਸ਼ੂ ਖਰੀਦੋਗੇ ਤਸੱਲੀ ਤੁਸੀਂ ਕਰ ਸਕਦੇ ਹੋ ਤੇ ਢਿੱਲ ਢੁੱਲ ਤੋਂ ਲੋਈ ਚੈੱਕ ਕਰ ਸਕਦੇ ਹੋਗੇ।
ਬਾਹਲੀ ਮੈਂ ਦੇਖ ਤਾਂ ਸੀ ਹਜੇ ਬੰਨ ਨਹੀਂ ਦੇਖ, ਥਣ ਥੁਣ ਦੇਖ ਤੂੰ।
ਹਾਂ, ਹਾਈ 10 ਦਿਨ ਪਏ ਹੈਗੇ।
ਲੈ।
ਥਣਾ ਗਾਇਬ ਬਹੁਤ ਸੋਹਣਾ ਪਿਆ ਨਾ, ਤੇ ਇੱਥੋਂ ਰੰਗ ਬੰਨ ਤੇ ਢੰਗ ਕੱਦ ਕਾਠ ਵਧੀਆ ਗਾ, ਬੇਲ ਬੂਲ ਬੈਠਦੀ ਬਹੁਤ ਚੰਗੀ ਹੈ।
ਹਾਂ, ਕੋਈ ਐ ਨਹੀਂ ਬਾਹਲੀ ਛੋਟੀ ਵੀ ਨਹੀਂ ਹੈਗੀ ਵੀ ਆਪਾਂ ਕਹਿੰਦੇ ਜਰਸੀ ਹਿਮਾਚਲ ਵਾਲੀ ਹੋਊ, ਉਹ ਹੋਊ, ਪੰਜਾਬ ਚੋਂ ਲਈ ਵੀ ਆਪਣੀ ਕੋਈ, ਠੀਕ ਹੈ।
ਨਾ ਉਹ ਤਾਂ ਨਹੀਂ। ਹਾਂ, ਇਹਦਾ ਕੀ ਰੇਟ ਲਾਣਾ ਅੱਜ ਦੀ ਕਿਹੜੀ ਫਿਰ ਆਪਾਂ?
ਰੇਟ ਇਹਦਾ 52,000 ਆ, ਦੋ ਘੱਟ 50,000 ਦੀ ਜਮਾਂ ਜੱਸ ਨੂੰ ਦੇ ਦਾਂ।
48 ਦੀ ਜਮਾਂ ਜਾਇਜ਼।
ਹਾਂ, 48,000 ਦੀ ਜਮਾਂ ਜਾਇਜ਼। ਆਪਾਂ ਕਰਨੇ ਹੀ ਨਹੀਂ ਮੁੱਲ ਕਰਨੇ, ਮੁੱਲ ਕਰਾਉਣ ਨੂੰ ਤਾਂ ਜਿੰਨੇ ਮਰਜ਼ੀ ਕਰਾਈ ਚੱਲੇ। ਇਹਦਾ 65,000 ਮੰਗ ਕੇ ਕਹਿ ਦਾਂਗੇ ਹੈ।
ਨਹੀਂ, ਅੱਜ ਤੈਨੂੰ 10 ਦਿਨ ਹੀ ਬਣਦੀ ਤੈਨੂੰ, ਅੱਜ 10 ਦਿਨ ਹੀ ਬਣਦੀ ਤੇਰੀ ਅੱਜ ਰੇਟ ਵਾਲੇ ਪੱਖ ਤੋਂ, ਹਨਾ?
ਰੇਟ ਬਾਹਲਾ ਕਰਕੇ ਦੇਖਿਆ ਬਾਈ, ਬਾਹਲੇ ਰੇਟਾਂ 'ਚ ਕੋਈ ਫਾਇਦਾ ਨਹੀਂ।
ਹਾਂ, ਕਮਾ ਦੇਖਦਾ ਨਹੀਂ ਤਾਂ ਫਿਰ ਦਾ 60 65 ਮੰਗ ਲੈਂਦੇ ਬੈਠ ਲੋਕ ਯਾਰ।
ਜਿੰਨੇ ਰੇਟ ਉਹ ਫਾਇਦਾ ਕੀ ਹੋਇਆ ਰੇਟ ਮੰਗ ਕੇ? ਰੇਟ ਨਾਲ ਥੋੜੀ ਪਸ਼ੂ ਵਿਕਣਾ, ਵਿਕਣਾ ਤਾਂ ਪਸ਼ੂ ਨੇ ਆਪਦੇ ਹਿਸਾਬ ਨਾਲ।
ਮੰਗੇ ਤੋਂ ਪਤਾ ਕੀ ਹੁੰਦਾ ਵੀ ਕਿਹੜਾ ਮੰਗ ਲੈਂਦਾ, ਵੀ ਕਿਹੜਾ ਮੰਗ ਲੈ ਕੀ ਆ, ਕੋਈ ਅੜ ਜੇ।
ਹੁਣ ਤੂੰ ਇਹ ਆਹੀ ਗਾਂ ਲਾ ਲਾ ਸਭ, ਤੂੰ ਥੋੜੀ ਜਿਹੀ ਮੇਰੇ ਨਾਲ ਤਕੜੇ ਵਪਾਰੀਆਂ ਦੇ ਖੜੀ ਹੋਵੇ, ਇਹਦਾ 85 ਮੰਗ ਕੇ ਉਹਨਾਂ ਨੇ 80 82,000 ਦੀ ਆਰਾਮਦਾਰੀ ਨਾਲ ਵੇਚ ਦੇਣੀ ਆ।
ਹੁਣ ਆਪਾਂ ਕਿੰਨਾ 70 70 ਚੋਂ ਮਾਰਦਾ ਕਰਕੇ ਛੋਟ ਪਾ ਕਰਕੇ ਤੋੜ ਲੈ ਭਾਈ।
ਆਪਾਂ ਮੁੱਲ 75,000 70,000 ਦੀ ਜਿਸ ਹਜ਼ਾਰ ਨੂੰ ਦੇਣੀ ਆ ਬਸ। ਹਾਂਜੀ,
ਉਹ 48,000 ਚੋਂ ਆ, ਇਹ 70,000 ਚੋਂ ਆ, ਆਹ 1 ਲੱਖ 5 ਚੋਂ ਆ।
ਪੰਜ ਚੋਂ।
ਮੱਝ ਦਾ ਮੁੱਲ ਵੀ ਬਿਲਕੁਲ ਜਾਇਜ਼ ਹੈਗਾ, ਤਸੱਲੀ ਤੁਸੀਂ ਕਰ ਲਿਓ। ਤਿੰਨ ਪਸ਼ੂ ਬਾਈ ਕੋਲ। ਬਾਈ ਦਾ ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਹੈਗਾ 98, ਇਹ ਬਾਈ ਦਾ ਸੰਪਰਕ ਨੰਬਰ।
98882 24013 ਵੀਰੇ।
ਜਿਹੜੇ ਭਰਾ ਨੂੰ ਆਇਆ ਪਸ਼ੂ ਪਸੰਦ ਕਰ ਲਿਓ ਬਾਈ ਨਾਲ ਸੰਪਰਕ ਮਿੱਤਰੋ। ਧੰਨਵਾਦ ਜੀ।